ਕਈ Pollywood ਅਭਿਨੇਤਰੀਆਂ ਨੇ ਆਪਣੀ ਪ੍ਰੈਗਨੈਂਸੀ ਦੌਰਾਨ ਵੀ ਫੈਸ਼ਨ ਟ੍ਰੈਂਡ ਸੈੱਟ ਕਰਨ ਦਾ ਕੋਈ ਮੌਕਾ ਛੱਡਿਆ ਹੀ ਨਹੀਂ। ਦੱਸ ਦਈਏ, ਇਹਨਾਂ ਦਿਵਿਆਂਗਾਂ ਨੇ ਸ਼ਾਨਦਾਰ ਮੈਟਰਨਿਟੀ ਫੋਟੋਸ਼ੂਟ ਕਰਵਾ ਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਦੱਸ ਦਈਏ, ਸਿਰਫ ਦੀਪਿਕਾ ਨਹੀਂ ਸਗੋਂ ਸੋਨਮ ਕਪੂਰ ਤੇ ਬਿਪਾਸ਼ਾ ਬਾਸੂ ਨੇ ਵੀ ਪ੍ਰੈਗਨੈਂਸੀ ਦੌਰਾਨ ਆਪਣੇ ਮੈਟਰਨਿਟੀ ਫੋਟੋਸ਼ੂਟ ਨਾਲ ਫੈਸ਼ਨ ਦੀ ਦੁਨੀਆ ਵਿੱਚ ਹਲਚਲ ਜਿਹੜੀ ਹੈ ਮਚਾ ਦਿੱਤੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਇਹਨਾਂ ਅਭਿਨੇਤਰੀਆਂ ਦੇ ਜਿਹੜੇ ਡਿਫਰੈਂਟ ਇੱਕ ਵੱਖਰੇ ਫੋਟੋਸ਼ੂਟ। ਦੱਸ ਦਈਏ, ਦੀਪਿਕਾ ਪਾਦੂਕੋਨ ਜਲਦ ਹੀ ਮਾਂ ਬਣਨ ਵਾਲੀ ਹੈ। ਇਸ ਤੋਂ ਪਹਿਲਾਂ ਅਦਾਕਾਰਾ ਨੇ ਹਾਲ ਹੀ 'ਚ ਆਪਣੇ ਮੈਟਰਨਿਟੀ ਫੋਟੋਸ਼ੂਟ ਦੀਆਂ ਤਸਵੀਰਾਂ ਸ਼ੇਅਰ ਕਰਕੇ ਇੰਟਰਨੈਟ ਤੇ ਤਹਿਲਕਾ ਜਿਹੜਾ ਹੈ ਉਹ ਮਚਾ ਦਿੱਤਾ ਹੈ। ਦੱਸ ਦਈਏ, ਨਾਲ ਹੀ ਦੀਪਿਕਾ ਪਾਦੂਕੋਨ ਦੇ black and white maternity photoshoot ਨੂੰ ਕਾਫੀ ਜ਼ਿਆਦਾ ਪਸੰਦ ਜਿਹੜਾ ਹੈ ਉਹ ਕੀਤਾ ਜਾ ਰਿਹਾ ਤੇ ਤਸਵੀਰਾਂ ਜਿਹੜੀਆਂ ਨੇ ਉਹ ਕੁਝ ਹੀ ਪਲਾਂ ਵਿੱਚ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਦੱਸ ਦਈਏ, ਤਸਵੀਰਾਂ 'ਚ ਅਦਾਕਾਰਾ ਆਪਣੇ ਬੇਬੀ ਬੰਪ ਨੂੰ ਫਲੌਂਟ ਕਰਦੀ ਨਜ਼ਰ ਆ ਰਹੀ ਹੈ। ਨਾਲ ਹੀ ਦੀਪਿਕਾ ਪਾਦੂਕੋਨ ਨੇ ਆਪਣੇ ਤੀਜਾ ਮੈਟਰਨਿਟੀ ਸ਼ੂਟ ਵਿੱਚ ਉਤਪੰਨ ਬਲੇਜ਼ਰ ਅਤੇ ਇੱਕ ਵੱਖਰੀ ਡਰੈਸ ਜਿਹੜੀ ਹੈ ਇੱਕ ਪਾਈ ਹੈ, ਜਿਸ ਨਾਲ ਇੱਕ ਵੱਖਰਾ ਫੈਸ਼ਨ ਦਾ ਟ੍ਰੈਂਡ ਵੀ ਸੈੱਟ ਕਰ ਦਿੱਤਾ ਹੈ। ਦੱਸ ਦਈਏ, ਉਸ ਦਾ ਇੰਸਟਾਗ੍ਰਾਮ ਹੁਣ ਸਲੀਕ ਟ੍ਰੈਂਡੀ ਪਹਿਰਾਵੇ ਵਿੱਚ ਉਸਦੇ ਬੇਬੀ ਬੰਪ ਦੀਆਂ ਤਸਵੀਰਾਂ ਨਾਲ ਫੈਨਸ ਜਿਹੜੇ ਨੇ ਉਹ ਹੈਰਾਨ ਨੇ ਤੇ ਉਸ ਦੀਆਂ ਤਸਵੀਰਾਂ ਜਿਹੜੀਆਂ ਨੇ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਤਸਵੀਰਾਂ 'ਚ ਪਤੀ ਰਣਵੀਰ ਨਾਲ ਅਦਾਕਾਰਾ ਦੀ ਕੈਮਿਸਟਰੀ ਨੂੰ ਵੀ ਲੋਕ ਕਾਫੀ ਜ਼ਿਆਦਾ ਪਸੰਦ ਕਰ ਰਹੇ ਨੇ। ਦੱਸ ਦਈਏ, ਦੀਪਿਕਾ ਤੋਂ ਪਹਿਲਾਂ ਬਿਪਾਸ਼ਾ ਬਾਸੂ ਨੇ ਵੀ ਆਪਣੇ ਮੈਟਰਨਿਟੀ ਫੋਟੋਸ਼ੂਟ ਨਾਲ ਕਾਫੀ ਸੁਰਖੀਆਂ ਬਟੋਰੀਆਂ ਸੀ ਤੇ ਹੁਣ ਇਸ ਤਸਵੀਰ 'ਚ ਗਰਭਵਤੀ ਬਿਪਾਸ਼ਾ ਆਫ ਸ਼ੋਲਡਰ ਬਲੈਕ ਡਰੈਸ 'ਚ ਕਾਫੀ ਜ਼ਿਆਦਾ ਸ਼ਾਨਦਾਰ ਲੱਗ ਰਹੀ ਹੈ। ਨਾਲ ਹੀ ਦੱਸ ਦਈਏ ਕਿ ਬਿਪਾਸ਼ਾ ਨੇ ਪਤੀ ਕਰਨ ਸਿੰਘ ਗਰੋਵਰ ਦੇ ਨਾਲ ਚਿੱਟੇ ਰੰਗ ਵਿੱਚ ਜੁੜਵਾਂ ਹੋਣ ਦੌਰਾਨ ਆਪਣੇ ਮੈਟਰਨਿਟੀ ਫੋਟੋਸ਼ੂਟ ਦੀਆਂ ਤਸਵੀਰਾਂ ਸ਼ੇਅਰ ਕੀਤੀਆਂ ਸੀ। ਤੇ ਉਧਰ ਗੱਲ ਕਰੀਏ ਜੇ ਸੋਨਮ ਕਪੂਰ ਦੀ, ਤਾਂ ਸੋਨਮ ਕਪੂਰ ਨੇ ਵੀ ਵਾਈਟ ਫਾਊਂਜ਼ ਆਊਟਫਿਟ 'ਚ ਮੈਟਰਨਿਟੀ ਸ਼ੂਟ ਕਰਵਾ ਕੇ ਕਾਫੀ ਸੁਰਖੀਆਂ ਬਟੋਰੀਆਂ। ਗੱਲ ਕਰੀਏ ਸਮੀਰਾ ਰੈਡੀ ਦੀ, ਤਾਂ ਉਸਨੇ ਪਾਣੀ ਦੇ ਅੰਦਰ ਮੈਟਰਨਿਟੀ ਸ਼ੂਟ ਕਰਵਾਇਆ ਸੀ। ਦੱਸ ਦਈਏ, ਉਸ ਤੋਂ ਬਾਅਦ ਉਸ ਦੀਆਂ ਤਸਵੀਰਾਂ ਜਿਹੜੀਆਂ ਨੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਸੀ। ਨਾਲ ਹੀ ਅਭਿਨੇਤਰੀ ਨੇ ਬਿਕਨੀ ਪਹਿਨ ਕੇ ਪਾਣੀ ਦੇ ਅੰਦਰ ਪੋਜ਼ ਦਿੱਤਾ ਸੀ ਅਤੇ ਆਪਣੇ ਬੇਬੀ ਬੰਪ ਨੂੰ ਫਲੌਂਟ ਵੀ ਕੀਤਾ ਸੀ। ਦੱਸ ਦਈਏ, ਕਰੀਨਾ ਕਪੂਰ ਦੇ ਮੈਟਰਨਿਟੀ ਫੋਟੋਸ਼ੂਟ ਨੇ ਇੰਟਰਨੈਟ ਤੇ ਵੀ ਧਮਾਲ ਮਚਾ ਦਿੱਤੀ ਸੀ। ਹਾਲ ਹੀ 'ਚ ਬੇਟੀ ਦੀ ਮਾਂ ਬਣੀ ਰਿਚਾ ਚੱਢਾ ਨੇ ਵੀ ਆਪਣੇ ਪਤੀ ਅਲੀ ਫਜ਼ਲ ਦੀ ਗੋਦ 'ਚ ਆਪਣੀ ਕਮੀਜ਼ ਦਾ ਬਟਨ ਉਤਾਰ ਕੇ ਲੇਟ ਮੈਟਰਨਿਟੀ ਫੋਟੋਸ਼ੂਟ ਕਰਵਾਇਆ ਸੀ। ਇਹਨਾਂ ਅਦਾਕਾਰਾ ਨੇ ਇੰਟਰਨੈਟ ਤੇ ਕਾਫੀ ਜ਼ਿਆਦਾ ਹਲਚਲ ਜਿਹੜੀ ਉਹ ਮਚਾ ਦਿੱਤੀ ਹੈ ਤੇ ਇੱਕ ਵੱਖਰਾ ਹੀ ਟ੍ਰੈਂਡ ਜਿਹੜਾ ਹੈ ਉਹ ਸੈੱਟ ਕਰ ਦਿੱਤਾ ਹੈ।